ਤੁਸੀਂ ਵੀ ਆ ਜਾਓ ਇੱਧਰ। ਚਲੋ ਆਜੋ, ਬਸ ਕਰੋ।
ਹੋ ਗਏ ਤੀਹ ਸੈਕਿੰਡ।
ਲਾਓ ਇੱਧਰ।
ਸਰ ਜੀ, ਸ਼ੁਭ ਨਾਮ ਆਪਣਾ?
ਮਾਈਸੈਲਫ ਹਰਿੰਦਰ ਸਿੰਘ ਊਜਾ।
ਸਰ, ਜੋ ਅੱਜ ਦੀ ਮੀਟਿੰਗ ਹੋਈ ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਅੱਜ ਮੀਟਿੰਗ ਸਾਡੀ ਪ੍ਰਾ- ਪੰਜਾਬ ਪ੍ਰੈਸ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ, ਜਿਹਦੇ ਜਿਹਦੇ ਵਿੱਚ
ਫਲੈਕਸ
ਅਸੀਂ ਪੋਸਟਰ
ਤੀਹ ਫਲੈਕਸ ਤੀਹ ਫਲੈਕਸੀਬਲ।
ਕੀ ਮੱਖੀ ਹੋ ਗਈ।
ਫਲੈਕਸ ਪੋਸਟਰ ਅਸੀਂ ਰਿਲੀਜ਼ ਕੀਤਾ ਹੈ, ਜਿਹਦੇ ਵਿੱਚ ਸਾਰੇ ਮੈਂਬਰਸ ਦੇ ਫੋਟੋ ਤੇ ਮੋਬਾਈਲ ਨੰਬਰ ਦਿੱਤੇ ਗਏ ਹੈ। ਇਹ ਸਾਰੇ ਸ਼ਹਿਰ ਦੇ ਵਿੱਚ ਹਰ ਇੱਕ ਚੌਂਕ ਦੇ ਵਿੱਚ, ਗੁਰਦੁਆਰਾ ਸਾਹਿਬ, ਮੰਦਰ, ਸਰਕਾਰੀ ਹਸਪੀਟਲ, ਉਹਨਾਂ 'ਤੇ ਲਗਾਏ ਜਾਣਗੇ ਵੀ ਕੱਲ੍ਹ ਨੂੰ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਸ਼ਹਿਰ ਦੇ ਨੂੰ ਤਕ- ਦੁੱਖ ਤਕਲੀਫ ਹੁੰਦੀ ਹੈ, ਕੋਈ ਪ੍ਰਸ਼ਾਸਨ ਵੱਲੋਂ ਪਰੇਸ਼ਾਨ ਹੋ ਰਹੀ ਹੈ, ਉਹਦੀ ਸੇਵਾ ਵਾਸਤੇ ਇਹ ਸਾਰੀ ਪ੍ਰੈਸ ਉਸ ਵੇਲੇ ਹਾਜ਼ਰ ਹੋਏਗੀ।
ਸਾਡੀ ਨਾ ਅੱਜ ਪ੍ਰੈਸ ਕਲੱਬ ਵੱਲੋਂ ਸਾਰੇ ਜਿੰਨੇ ਵੀ ਅਸੀਂ ਇਕੱਤਰ ਹੋਏ ਆ ਮੈਂਬਰ, ਪ੍ਰਧਾਨ ਸਾਡੇ ਪੂਜਾ ਜੀ ਬੈਠੇ ਆ, ਸਰਪ੍ਰਸਤ ਪ੍ਰਧਾਨ ਜੀ ਖੜ੍ਹੇ ਨੇ। ਅੱਜ ਸਾਰਿਆਂ ਨੇ ਅਸੀਂ ਇੱਕ ਫਲੈਕਸ ਤਿਆਰ ਕੀਤੇ ਨੇ। ਸ਼ਹਿਰ ਦੇ ਵਿੱਚ ਹਰ ਕੋਨੇ ਦੇ ਕੋਨੇ ਦੇ ਵਿੱਚ, ਸ਼ਹਿਰ ਦੇ ਵਿੱਚ ਕੋਟਕਪੂਰੇ 'ਚ ਲੱਗਣਗੇ, ਪਿੰਡਾਂ ਵਿੱਚ ਵੀ ਲੱਗਣਗੇ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਦਿੱਕਤ ਆਉਂਦੀ ਹੈ, ਉਹਦੇ ਲਈ ਇਹਨਾਂ ਦੇ ਨੰਬਰ ਵੀ ਲਿਖੇ ਹੋਏ ਨੇ। ਸਾਰੇ ਜਿੰਨੇ ਵੀ ਪੱਤਰਕਾਰ ਨੇ ਸਾਡੇ ਕੋਟਕਪੂਰੇ ਨਾਲ ਸੰਬੰਧਿਤ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ ਤਾਂ ਉਹ ਇਸ ਨੰਬਰਾਂ 'ਤੇ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦਾ ਅਤੇ ਅਸੀਂ ਤੁਹਾਡੀ ਸੇਵਾ ਲਈ ਹਰ ਵਕਤ ਚੌਵੀ ਘੰਟੇ ਹਾਜ਼ਰ ਹੈਗੇ ਹਾਂ। ਜਿੰਨੇ ਵੀ ਅਸੀਂ ਮੈਂਬਰ ਹੈਗੇ ਹਾਂ ਕਲੱਬ ਦੇ, ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਨੰਬਰ 'ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰੋ।
ਅੱਜ ਜੋ ਸਾਡੀ ਮੀਟਿੰਗ ਹੋਈ ਹੈ ਪ੍ਰੈਸ ਐਸੋਸੀਏਸ਼ਨ ਪੰਜਾਬ ਰਜਿਸਟਰਡ ਬਲਾਕ ਕੋਟਕਪੂਰਾ ਵੱਲੋਂ, ਇਹ ਹਰ ਮਹੀਨੇ ਦੀ ਜੋ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸਾਡਾ ਪਿਛਲੇ ਮਹੀਨੇ ਮ- ਮਤਾ ਪਾਸ ਹੋਇਆ ਸੀ ਕਿ ਅਸੀਂ ਫਲੈਕਸੀ ਬੋਰਡ ਬਣਾ ਕੇ ਛਪਾ ਮਤਲਬ ਲਾਈਏ। ਜੋ ਅੱਜ ਅਸੀਂ ਫਲੈਕਸੀ ਬੋਰਡ ਰਿਲੀਜ਼ ਕੀਤਾ, ਉਹ ਤੀਹ ਫਲੈਕਸੀ ਬੋਰਡ ਸ਼ਹਿਰ ਦੇ ਵਿੱਚ ਜਿਵੇਂ ਮੰਦਰ, ਗੁਰਦੁਆਰਾ ਸਾਹਿਬ ਔਰ ਜਿਹੜੇ ਸ਼ਮਸ਼ਾਨ ਘਾਟ ਹੈ ਜਾਂ ਬੱਤੀਆਂ ਵਾਲਾ ਚੌਂਕ ਹੈ ਜਾਂ ਜੈਤੋ ਚੁੰਗੀ ਹੈ, ਪਿੰਡਾਂ ਦੇ ਵਿੱਚ ਵੀ ਜਿਵੇਂ ਸੰਧਵਾਂ, ਲਾਲਿਆਣਾ, ਪੰਜ ਗਰਾਈ ਹੈ, ਜਿਉਣ ਵਾਲਾ ਅਤੇ ਮੁਕਤਸਰ ਸਾਈਡ ਹੈ, ਇਹ ਸਾਰੇ ਅਸੀਂ ਪੋਸਟਰ ਲਾਵਾਂਗੇ। ਜੇ ਕੋਈ ਲੋੜ ਪਈ ਤਾਂ ਹੋਰ ਵੀ ਛਪਾ ਲਾਂਗੇ।
ਤੇ ਸਾਰੀ ਸਾਡੀ ਇਹ ਬੇਨਤੀ ਹੈ ਕਿ ਸ਼ਹਿਰ ਨਿਵਾਸੀਆਂ ਨੂੰ ਕਿਸੇ ਕਿਸਮ ਦੀ ਵੀ ਲੋੜ ਪੈਂਦੀ ਹੈ, ਸਾਡੇ ਕਿਸੇ ਵੀ ਮੈਂਬਰ ਨੂੰ ਤੁਸੀਂ ਫੋਨ ਕਰਦੇ ਆ, ਸਾਡੀ ਪ੍ਰੈਸ ਕਲੱਬ ਜਿਹੜੀ ਹੈ ਹਮੇਸ਼ਾ ਤੁਹਾਡੇ ਸੇਵਾ ਲਈ ਹਾਜ਼ਰ ਹੋਊਗੀ। ਔਰ ਮੈਂ ਅ, ਸਾਡੇ ਮੈਂਬਰਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਫੋਨ ਆਉਂਦਾ ਹੈ, ਤੇ ਇਹ ਨਹੀਂ ਕਹਿਣਾ ਕਿ ਮੇਰੇ ਕੋਲ ਟਾਈਮ ਨਹੀਂ ਹੈ। ਤੁਸੀਂ ਅੱਗੇ ਸਾਡੇ ਹੋਰ ਮੈਂਬਰ ਨੂੰ ਫੋਨ ਕਰਕੇ ਤੁਸੀਂ ਉਸ ਸੇਵਾ ਦੇ ਵਿੱਚ ਕਹਿ ਸਕਦੇ ਆ, ਤਾਂ ਕਿ ਅਸੀਂ ਜਿਹੜਾ ਆਪਦਾ ਜੋ ਸਾਡਾ ਫਰਜ਼ ਬਣਦਾ ਅਸੀਂ ਨਿਭਾ ਸਕੀਏ। ਧੰਨਵਾਦ।
ਆਪਦੇ ਮੀਤ ਪ੍ਰਧਾਨ ਕ੍ਰਿਸ਼ਨ ਲਾਲ ਧੀਂਗਰਾ ਜੀ। ਹਾਂਜੀ ਧੀਂਗਰਾ ਸਾਹਿਬ, ਜੋ ਅੱਜ ਮੀਟਿੰਗ ਹੋਈ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ। ਸਾਡੀ ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਜਿਵੇਂ ਰਮੇਸ਼ ਗਾਬਾ ਜੀ, ਚੇਅਰਮੈਨ ਜਸਵਿੰਦਰ ਜੱਸੀ ਜੀ, ਸਰਪ੍ਰਸਤ ਅਹੂਜਾ ਜੀ, ਹੋਰ ਵੀ ਮੈਂਬਰ ਸਾਹਿਬਾਨ, ਅਹੁਦੇ ਸਾਹਿਬਾਨ ਸਾਹਿਬਾਨ ਖੜ੍ਹੇ ਆ। ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਿਹੜਾ ਕੋਟਕਪੂਰਾ ਸ਼ਹਿਰ ਦੇ ਵਿੱਚ ਫਲੈਕਸੀਆਂ ਲਗਾਉਣ ਦਾ, ਇਹ ਤਾਂ ਵੀ ਕਿ ਕਿਸੇ ਵੀ ਨੂੰ ਕਿਸੇ ਨੂੰ ਵੀ ਕਿਸੇ ਪੱਤਰਕਾਰ ਦੀ, ਪ੍ਰੈਸ ਰਿਪੋਰਟਰ ਦੀ ਜ਼ਰੂਰਤ ਪੈਂਦੀ ਹੈ, ਉਹ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਬੁਲਾ ਸਕਦਾ ਅਤੇ ਅਸੀਂ ਹਰ ਟਾਈਮ ਸਾਡੀ ਟੀਮ ਸਮੇਤ ਅਸੀਂ ਹਾਜ਼ਰ ਹਾਂ ਤੁਹਾਡੀ ਸੇਵਾ ਕਰਨ ਦੇ ਵਿੱਚ।
ਜੋ ਤੁਹਾਨੂੰ ਨਿਊਜ਼ ਬਣਾਈ ਦਿਖਾਈ ਜਾ ਰਹੀ ਹੈ, ਤੁਹਾਡਾ ਹਮ ਸਫਰ ਰਾਜਾ ਸ਼ਰਮਾ, ਸਟਾਰ ਬਾਜ ਨਿਊਜ਼ ਤੋਂ ਅੱਜ ਦੀ ਤਾਜ਼ੀ ਰਿਪੋਰਟ।
ਕੀ ਬਾਤ, ਵੈਰੀ।